ਕੀ ਅੱਜ ਤੱਕ ਤੁਸੀਂ ਸੁਣਿਆ ਹੈ ਕਿ ਲਾੜੀ ਇੱਕ ਹੋਵੇ ਤੇ ਲਾੜੇ ਦੋ ਹੋਣ ਤੇ ਲਾੜੇ ਉਹ ਵੀ ਹੋਣ ਦੋ ਸਕੇ ਭਰਾ? ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਲਾੜਿਆਂ ਦੇ ਨਾਲ ਇੱਕ ਲਾੜੀ ਨੇ ਵਿਆਹ ਕਰਾਇਆ ਹੈ ਤੇ ਇਹ ਦੋਨੋਂ ਲਾੜੇ ਸਕੇ ਭਰਾ ਨੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਪਿੰਡ ਸ਼ਿਲਾਈ ਦੀ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪਿੰਡ ਦੇ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਨੇੜਲੇ ਪਿੰਡ ਕੁਨਹਰ ਦੀ ਸੁਨੀਤਾ ਚੌਹਾਨ ਦੇ ਨਾਲ ਆਪਸੀ ਸਹਿਮਤੀ ਨਾਲ ਵਿਆਹ ਕਰਾਇਆ ਤੇ ਇਸ ਵਿਆਹ ਦੇ ਵਿੱਚ ਪੂਰਾ ਭਾਈਚਾਰਾ ਤੇ ਲੋਕ ਸ਼ਾਮਲ ਹੋਏ। ਪ੍ਰਦੀਪ ਜਲ ਸ਼ਕਤੀ ਵਿਭਾਗ ਤੇ ਕਪਿਲ ਵਿਦੇਸ਼ ਦੇ ਪ੍ਰਾਹੁਣਾਚਾਰੀ ਸੈਕਟਰ 'ਚ ਕੰਮ ਕਰਦਾ ਹੈ। ਪ੍ਰਦੀਪ ਨੇਗੀ ਨੇ ਕਿਹਾ ਕਿ ਦੋਵੇਂ ਭਰਾਵਾਂ ਦਾ ਸਾਂਝਾ ਫੈਸਲਾ ਸੀ ਤੇ ਆਪਣੀ ਰਵਾਇਤ ਤੇ ਉਹਨਾਂ ਨੂੰ ਮਾਣ ਹੈ, ਜਦ ਕਿ ਕਪਿਲ ਨੇਗੀ ਨੇ ਕਿਹਾ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਵਿੱਚ ਯਕੀਨ ਕੀਤਾ, ਮੈਂ ਭਾਵੇਂ ਵਿਦੇਸ਼ ਰਹਿਣਾ ਪਰ ਵਿਆਹ ਰਾਹੀਂ ਆਪਣੀ ਪਤਨੀ ਨੂੰ ਖੂਬ ਪਿਆਰ ਦੇਵਾਂਗੇ। ਕੀ ਅੱਜ ਤੱਕ ਤੁਸੀਂ ਸੁਣਿਆ ਹੈ ਕਿ ਲਾੜੀ ਇੱਕ ਹੋਵੇ ਤੇ ਲਾੜੇ ਦੋ ਹੋਣ ਤੇ ਲਾੜੇ ਉਹ ਵੀ ਹੋਣ ਦੋ ਸਕੇ ਭਰਾ? ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਲਾੜਿਆਂ ਦੇ ਨਾਲ ਇੱਕ ਲਾੜੀ ਨੇ ਵਿਆਹ ਕਰਾਇਆ ਹੈ ਤੇ ਇਹ ਦੋਨੋਂ ਲਾੜੇ ਸਕੇ ਭਰਾ ਨੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਪਿੰਡ ਸ਼ਿਲਾਈ ਦੀ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪਿੰਡ ਦੇ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਨੇੜਲੇ ਪਿੰਡ ਕੁਨਹਰ ਦੀ ਸੁਨੀਤਾ ਚੌਹਾਨ ਦੇ ਨਾਲ ਆਪਸੀ ਸਹਿਮਤੀ ਨਾਲ ਵਿਆਹ ਕਰਾਇਆ ਤੇ ਇਸ ਵਿਆਹ ਦੇ ਵਿੱਚ ਪੂਰਾ ਭਾਈਚਾਰਾ ਤੇ ਲੋਕ ਸ਼ਾਮਲ ਹੋਏ। ਪ੍ਰਦੀਪ ਜਲ ਸ਼ਕਤੀ ਵਿਭਾਗ ਤੇ ਕਪਿਲ ਵਿਦੇਸ਼ ਦੇ ਪ੍ਰਾਹੁਣਾਚਾਰੀ ਸੈਕਟਰ 'ਚ ਕੰਮ ਕਰਦਾ ਹੈ। ਪ੍ਰਦੀਪ ਨੇਗੀ ਨੇ ਕਿਹਾ ਕਿ ਦੋਵੇਂ ਭਰਾਵਾਂ ਦਾ ਸਾਂਝਾ ਫੈਸਲਾ ਸੀ ਤੇ ਆਪਣੀ ਰਵਾਇਤ ਤੇ ਉਹਨਾਂ ਨੂੰ ਮਾਣ ਹੈ, ਜਦ ਕਿ ਕਪਿਲ ਨੇਗੀ ਨੇ ਕਿਹਾ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਵਿੱਚ ਯਕੀਨ ਕੀਤਾ, ਮੈਂ ਭਾਵੇਂ ਵਿਦੇਸ਼ ਰਹਿਣਾ ਪਰ ਵਿਆਹ ਰਾਹੀਂ ਆਪਣੀ ਪਤਨੀ ਨੂੰ ਖੂਬ ਪਿਆਰ ਦੇਵਾਂਗੇ। ਕੀ ਅੱਜ ਤੱਕ ਤੁਸੀਂ ਸੁਣਿਆ ਹੈ ਕਿ ਲਾੜੀ ਇੱਕ ਹੋਵੇ ਤੇ ਲਾੜੇ ਦੋ ਹੋਣ ਤੇ ਲਾੜੇ ਉਹ ਵੀ ਹੋਣ ਦੋ ਸਕੇ ਭਰਾ? ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਲਾੜਿਆਂ ਦੇ ਨਾਲ ਇੱਕ ਲਾੜੀ ਨੇ ਵਿਆਹ ਕਰਾਇਆ ਹੈ ਤੇ ਇਹ ਦੋਨੋਂ ਲਾੜੇ ਸਕੇ ਭਰਾ ਨੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਪਿੰਡ ਸ਼ਿਲਾਈ ਦੀ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪਿੰਡ ਦੇ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਨੇੜਲੇ ਪਿੰਡ ਕੁਨਹਰ ਦੀ ਸੁਨੀਤਾ ਚੌਹਾਨ ਦੇ ਨਾਲ ਆਪਸੀ ਸਹਿਮਤੀ ਨਾਲ ਵਿਆਹ ਕਰਾਇਆ ਤੇ ਇਸ ਵਿਆਹ ਦੇ ਵਿੱਚ ਪੂਰਾ ਭਾਈਚਾਰਾ ਤੇ ਲੋਕ ਸ਼ਾਮਲ ਹੋਏ। ਪ੍ਰਦੀਪ ਜਲ ਸ਼ਕਤੀ ਵਿਭਾਗ ਤੇ ਕਪਿਲ ਵਿਦੇਸ਼ ਦੇ ਪ੍ਰਾਹੁਣਾਚਾਰੀ ਸੈਕਟਰ 'ਚ ਕੰਮ ਕਰਦਾ ਹੈ। ਪ੍ਰਦੀਪ ਨੇਗੀ ਨੇ ਕਿਹਾ ਕਿ ਦੋਵੇਂ ਭਰਾਵਾਂ ਦਾ ਸਾਂਝਾ ਫੈਸਲਾ ਸੀ ਤੇ ਆਪਣੀ ਰਵਾਇਤ ਤੇ ਉਹਨਾਂ ਨੂੰ ਮਾਣ ਹੈ, ਜਦ ਕਿ ਕਪਿਲ ਨੇਗੀ ਨੇ ਕਿਹਾ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਵਿੱਚ ਯਕੀਨ ਕੀਤਾ, ਮੈਂ ਭਾਵੇਂ ਵਿਦੇਸ਼ ਰਹਿਣਾ ਪਰ ਵਿਆਹ ਰਾਹੀਂ ਆਪਣੀ ਪਤਨੀ ਨੂੰ ਖੂਬ ਪਿਆਰ ਦੇਵਾਂਗੇ। ਕੀ ਅੱਜ ਤੱਕ ਤੁਸੀਂ ਸੁਣਿਆ ਹੈ ਕਿ ਲਾੜੀ ਇੱਕ ਹੋਵੇ ਤੇ ਲਾੜੇ ਦੋ ਹੋਣ ਤੇ ਲਾੜੇ ਉਹ ਵੀ ਹੋਣ ਦੋ ਸਕੇ ਭਰਾ? ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਲਾੜਿਆਂ ਦੇ ਨਾਲ ਇੱਕ ਲਾੜੀ ਨੇ ਵਿਆਹ ਕਰਾਇਆ ਹੈ ਤੇ ਇਹ ਦੋਨੋਂ ਲਾੜੇ ਸਕੇ ਭਰਾ ਨੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਪਿੰਡ ਸ਼ਿਲਾਈ ਦੀ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪਿੰਡ ਦੇ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਨੇੜਲੇ ਪਿੰਡ ਕੁਨਹਰ ਦੀ ਸੁਨੀਤਾ ਚੌਹਾਨ ਦੇ ਨਾਲ ਆਪਸੀ ਸਹਿਮਤੀ ਨਾਲ ਵਿਆਹ ਕਰਾਇਆ ਤੇ ਇਸ ਵਿਆਹ ਦੇ ਵਿੱਚ ਪੂਰਾ ਭਾਈਚਾਰਾ ਤੇ ਲੋਕ ਸ਼ਾਮਲ ਹੋਏ।
ਪ੍ਰਦੀਪ ਜਲ ਸ਼ਕਤੀ ਵਿਭਾਗ ਤੇ ਕਪਿਲ ਵਿਦੇਸ਼ ਦੇ ਪ੍ਰਾਹੁਣਾਚਾਰੀ ਸੈਕਟਰ 'ਚ ਕੰਮ ਕਰਦਾ ਹੈ। ਪ੍ਰਦੀਪ ਨੇਗੀ ਨੇ ਕਿਹਾ ਕਿ ਦੋਵੇਂ ਭਰਾਵਾਂ ਦਾ ਸਾਂਝਾ ਫੈਸਲਾ ਸੀ ਤੇ ਆਪਣੀ ਰਵਾਇਤ ਤੇ ਉਹਨਾਂ ਨੂੰ ਮਾਣ ਹੈ, ਜਦ ਕਿ ਕਪਿਲ ਨੇਗੀ ਨੇ ਕਿਹਾ ਕਿ ਅਸੀਂ ਹਮੇਸ਼ਾ ਪਾਰਦਰਸ਼ਤਾ ਵਿੱਚ ਯਕੀਨ ਕੀਤਾ ਹੈ। ਮੈਂ ਭਾਵੇਂ ਵਿਦੇਸ਼ ਰਹਿਣਾ, ਪਰ ਵਿਆਹ ਰਾਹੀਂ ਆਪਣੀ ਪਤਨੀ ਨੂੰ ਖੂਬ ਪਿਆਰ ਦੇਵਾਂਗੇ।